इंडियन टीवी न्यूज़ पंजाब अपनी खबर अपनी भाषा ਵਿੱਚ ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਸਾਰਿਆਂ ਨੂੰ ਘਰਪ੍ਰੀ ਸਤਿ ਸ਼੍ਰੀ ਅਕਾਲ ਨਮਸਕਾਰ ਆਦাব ਗੁੱਡ ਇਵਨਿੰਗ ਅੱਜ ਪਾਸੋਂ ਦੇ ਵਾਰਡ ਨੰਬਰ 2 ਤੋਂ ਕਿਰਨ ਗੁਪਤਾ ਜੀ ਜਿਹੜੇ ਕਿ ਬੀਜੇਪੀ ਵੱਲੋਂ ਜਿੱਤੇ ਨੇ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਆ ਜੀ ਔਰ ਮੈਂ ਗੁਪਤਾ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬੜਾ ਫਰਕ ਦੇ ਲਈ ਧਿਕਾਰ ਕੇ ਅੱਜ ਪਾਸੋਂ ਦੀ ਜਿਹੜੀ ਨਵੀਂ ਨਗਰ ਪੰਚਾਇਤ ਦੇ ਐਮਸੀ ਮੈਂਬਰ ਹੀ ਚੁਣੇ ਗਏ ਨੇ ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਸਰਕਾਰ ਦੇ ਨਾਲ ਆ ਕਿਉਂਕਿ ਅਸੀਂ ਚਾਹੁੰਦੇ ਕਿ ਪਾਸੋਂ ਦਾ ਵਿਕਾਸ ਹੋਵੇ ਚਾਹੇ ਬਾਜ਼ਾਰ ਦਾ ਮਸਲਾ ਚਾਹੇ ਕਾਲਜ ਦਾ ਮਸਲਾ ਚਾਹੇ ਪਾਸੋਂ ਡਵੈਲਪਮੈਂਟ ਦਾ ਮਸਲਾ ਉਹ ਸਾਰੇ ਕੰਮ ਜਿਹੜੇ ਆ ਕਿ ਤੁਸੀਂ ਕਰੋ ਸਾਡਾ ਸਮਰਥਨ ਤੁਹਾਡੇ ਨਾਲ ਹੈ ਕਿਉਂਕਿ ਬਿਲਕੁਲ ਜੀ ਬਿਲਕੁਲ ਜੀ ਜੀ ਤੇ ਅਰਸ਼ਦ ਜੀ ਜਿਹੜੇ ਸਾਡੇ ਵਾਰਡ ਨੰਬਰ 7 ਤੋਂ ਜਿਹੜੇ ਸਾਡੇ ਆਜ਼ਾਦ ਉਮੀਦਵਾਰ ਜਿੱਤੇ ਨੇ ਔਰ ਇਹਨਾਂ ਨੇ ਆਮ ਆਦੀ ਪਾਰਟੀ ਜਿਹੜੀ ਆਲਰੇਡੀ ਅੱਜ ਜੁਆਇਨ ਕਰ ਲਈਏ ਜਿਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਔਰ ਇਹ ਸਾਡੀ ਟੀਮ ਦੇ ਮੈਂਬਰ ਨੇ ਔਰ ਮੈਂ ਜਿਹੜੇ ਮੈਂਬਰ ਜਿੱਤੇ ਨੇ ਜੀ ਨਗਰ ਪੰਚਾਇਤ ਪਾਸੋਂ ਦੇ ਵਿੱਚ ਮੈਂ ਸਭ ਨਾਲ ਹੱਥ ਜੋੜ ਕੇ ਮੁਬਾਰਕਬਾਦ ਇਹਨਾਂ ਬਹੁਤ-ਬਹੁਤ ਔਰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਕਿ ਆਪਾਂ ਸਾਰੇ ਨੇ ਇਕੱਠੇ ਹੋ ਕੇ ਪਾਸੋਂ ਦੀ ਬਿਹਤਰੀ ਵਾਸਤੇ ਕੰਮ ਕਰਨਾ ਜੀ ਵੋਟ ਪਾਈ ਦਾ ਫਾਇਦਾ ਤਾਂ ਜੇ ਆਪਣੇ ਪਾਸੋਂ ਨੇ ਕੰਮ ਹੋਣਾ ਉਹਦੇ ਲਈ ਮੈਂ ਕਮਿਟਿਡ ਆ ਮੈਨੂੰ ਮੁੱਖ ਮੰਤਰੀ ਸਾਹਿਬ ਨਾਲ ਤੁਹਾਨੂੰ ਨਾਲ ਲਾ ਕੇ ਮੀਟਿੰਗ ਕਰਾਉਣੀ ਪਵੇ ਮੈਂ ਖੁਦ ਮੀਟਿੰਗ ਕਰਾਂ ਐਡਵਾਈਜ਼ਰੀ ਜਿਹੜੀ ਕੋਰਡ ਦੇ ਵਿੱਚੋਂ ਮਸਲਾ ਉਹਦੇ ਦੀ ਡਿਸਕਸ਼ਨ ਕਰਨੀ ਪਵੇ ਜਿਵੇਂ ਵੀ ਲੜਾਈ ਜਿਹੜੀ ਹੈ ਚੱਲ ਰਹੀ ਹੈ ਤਾਂ ਆਪਾਂ ਮਸਲਾ ਹੱਲ ਕਰਕੇ ਆਪਾਂ ਪਾਸੋਂ ਦਾ ਮਾਲਕਾਨਾ ਹੱਕ ਔਰ ਜੋ ਵੀ ਬਾਜ਼ਾਰ ਦੀ ਖੂਬਸੂਰਤੀ ਡਿਵੈਲਪਮੈਂਟ ਚੰਗੇ ਸ਼ੋਅਰੂਮ ਚੰਗੇ ਬ੍ਰਾਂਡਡ ਸ਼ੋਅਰੂਮ ਖੋਲਣ ਪਾਸੋਂ ਦੇ ਵਿੱਚ ਉਹਦੇ ਲਈ ਅਸੀਂ ਸਾਰਿਆਂ ਨੇ ਮਿਲ ਕੇ ਕੰਮ ਕਰਨਾ ਸੋ ਗੁਪਤਾ ਸਾਹਿਬ ਦੇ ਪਰਿਵਾਰ ਨੇ ਮੈਡਮ ਜਿਹੜੇ ਕਿਰਨ ਗੁਪਤਾ ਜੀ ਵਾਰ ਨੰਬਰ 2 ਤੋਂ ਐਮਸੀ ਚੁਣੇਗੇ ਇਹਨਾਂ ਨੇ ਸਮਰਥਨ ਦਿੱਤਾ ਹੈ ਜੀ ਔਰ ਅਰਸ਼ਦ ਜੀ ਵਾਰ ਨੰਬਰ 7 ਤੋਂ ਜਿਹੜੇ ਨੇ ਜੀ ਐਮਸੀ ਸਹਿਬਾਨ ਚੁਣੇਗੇ ਸੀਗੇ ਆਜ਼ਾਦ ਉਮੀਦਵਾਰ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਟੀਮਸਾ ਸਾਹਿਬ, ਬੱਬੀ ਪਾਜੀ ਭਰੀ ਸਾਡੇ ਸਾਰੇ ਅੰਕੂ ਸਾਹਿਬਾਨ ਜਿਨੇ ਇੱਥੇ ਮੈਂਬਰ ਸਾਹਿਬਾਨ ਖੜੇ ਨੇ। ਮਹਿਸੂਸ ਸਾਹਿਬ ਸਾਡੇ ਖੜੇ ਨੇ। ਸਾਡੇ ਰੁਪਿੰਦਰ ਜੀ ਖੜੇ ਨੇ। ਮੇਰਾ ਛੋਟਾ ਵੀ ਜੀਵਨ ਹੈ। ਦੀਪਾ ਰਾਮ ਗੜਤੀ ਮੈਂ ਮਾਰਕੀਟ ਮੈਂ ਦੀਪਾਸ ਹਾਂ। ਸੈਂਕੀ ਸ਼ੰਗਲਾ ਜੀ ਆਪਣਾ ਜੋ ਕੰਮ ਜੋ ਕਹਿ ਜੀ ਕਮਲ ਹੈ। ਆਪਾਂ ਲਕੀ ਪਾਸੋਂ ਆ ਜੀ ਲਾਡੀ ਜੀ ਨੇ ਮੇਰਾ ਵੀਰ ਹੈ ਸਰਪੰਚ ਸਾਹਿਬ ਸਰਪੰਚ ਸਾਹਿਬ ਖੜੇ ਨੇ ਸਾਡੇ ਕਾਲ ਸਾਹਿਬ ਸਾਹਿਬ ਹੁੰਦੇ ਸੀਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਸਭ ਨੂੰ ਬਹੁਤ ਬਹੁਤ ਮੁਬਾਰਕਵਾਦ ਮੋਟਰ ਸਾਹਿਬ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਵਾਦ ਮੇਰਾ ਇਹ ਮਨ ਦੀ ਤਮੰਨਾ ਹੈ ਜੀ ਕਿ ਸਾਰੇ ਨਾਲ ਚੱਲਾਂ ਔਰ ਆਪਾਂ ਆਪਣੇ ਪਾਸੋਂ ਦੀ ਡਿਵੈਲਪਮੈਂਟ ਕਰਕੇ ਇੱਕ ਨਵਾਂ ਇਤਿਹਾਸ ਬਣਾਈਏ ਤੁਸੀਂ ਸਾਰੇ ਮੇਰਾ ਸਾਥ ਦਿਓ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਵਾਇਬਰ ਜੀ ਦਾ ਖਾਲਸਾ ਜੀ ਕਿਰਤਿ ਰਾਮ ਕੀ ਜੈ ਜੈ